ਅੱਜ ਪੁਤਲਾ ਫੋਕਿਆ ਗਿਆ ਰਾਹੁਲ ਗਾਂਧੀ ਜੀ ਦਾ ਕਿਉਂਕਿ ਦੇਖੋ ਜਿਹੜਾ ਵੀ ਹਿੰਦੂਆਂ ਦੇ ਖਿਲਾਫ ਗੱਲ ਕਰੂਗਾ ਇਹਨੇ ਇੱਕ ਬਿਆਨ ਦਿੱਤਾ ਸੀ ਕਿ ਹਿੰਦੂ ਹੰਸੇ ਕੋਂਦੇ ਆ ਉਹਦੇ ਮਸਲੇ ਦੇ ਵਿੱਚ ਅੱਜ ਹੀ ਰਾਹੁਲ ਗਾਂਧੀ ਦਾ ਪੁਤਲਾ ਫੋਕਿਆ ਗਿਆ ਲੇਕਿਨ ਰਾਹੁਲ ਗਾਂਧੀ ਇਹ ਕਹਿਣਾ ਸੀ ਕਿ ਜਿਹੜੇ ਹਿੰਦੂ ਨੇ ਟਿੱਪਣੀ ਕੀਤੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੇ ਕੀਤੀ ਸੀ ਲੇਕਿਨ ਇਹਨੇ ਸਾਰੇ ਹਿੰਦੂਆਂ ਦੀ ਗੱਲ ਕੀਤੀ ਜਿਨ੍ਹਾਂ ਉਹਦਾ ਨਾਮ ਲੈ ਕੇ ਗੱਲ ਕਰਦਾ ਜਿਹੜਾ ਸਾਰੇ ਹਿੰਦੂਆਂ ਦੀ ਗੱਲ ਕਰੂਗਾ ਉਹਦਾ ਭਾਵੇਂ ਰਾਹੁਲ ਗਾਂਧੀ ਹੋਵੇ ਭਾਵੇਂ ਕੋਈ ਵੀ ਹੋਵੇ ਉਹਦਾ ਇਹੋ ਹਾਲ ਕੀਤਾ ਜਾਊਗਾ ਕਿਸ ਤਰੀਕੇ ਪਰ ਦਰਸ਼ਕੀ ਲੱਗਾ ਜੀ ਅੱਜ ਬਿਲਕੁਲ ਜ ਅ ਅੱਜ ਹਾਥੀਗੜ੍ਹ ਦੇ ਬਾਹਰ ਅਸੀਂ ਇਹਦਾ ਪੁਤਲਾ ਫੋਕਿਆ ਜੀ ਸਰ ਹਰਿਆਣੇ ਦੇ ਸ਼ਿਵ ਸ਼ਰਣ ਦੇ ਹਮਲਾ ਲੁਧਿਆਣੇ ਜਿਹੜੀ ਘਟਨਾ ਹੋਈ ਆ ਬਹੁਤ ਇੱਕ ਮੱਦ ਭਾਗੀ ਘਟਨਾ ਨੂੰ ਕਹਿ ਸਕਦੇ ਆ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਫੌਜ ਤਿਆਰ ਕੀਤੀ ਸੀ ਖਾਲਸਾ ਫੌਜ ਉਹਨੂੰ ਸ਼ਸਤਰਧਾਰੀ ਬਣਾਇਆ ਸੀ ਤੇ ਕਿਹਾ ਸੀ ਕਿ ਮੇਰਾ ਇੱਕ ਸਿੰਘ 2 ਲੱਖ ਦੇ ਬਰਾਬਰ ਆ ਪਰ ਅੱਜ ਉਹਨਾਂ ਦਾ ਨਾਂ ਉਹਨਾਂ 4 ਬੰਦੇ ਨੇ ਬਦਨਾਮ ਕਰਤਾ ਕਿਉਂਕਿ ਇਹ ਸਾਬ ਨਾਲ ਜੇ ਇੱਕ ਸਿੰਘ ਸਵਾ ਲੱਖ ਦੇ ਭਾਰੂ ਆ ਤੇ ਉਹਦੇ 5-6 ਲੱਖ ਬੰਦਿਆਂ ਨੇ ਇੱਕ ਬੰਦੇ ਦੇ ਨਿਹੱਤੇ ਤੇ ਹਮਲਾ ਕਰਕੇ ਇਹ ਸਾਨੂੰ ਸ਼ਰਮਸ਼ਾਰ ਕਰਤਾ ਤੇ ਚਾਹੀਦਾ ਨਹੀਂ ਸੀ ਬਹੁਤ ਮਾਤਮਾ ਕੀ ਕਰਨਾ ਗਨਮੈਨ ਨੂੰ ਮੌਕੇ ਦੇਗਾ ਸੀ ਉਹਨੇ ਕੋਈ ਗੋਲੀ ਚਲਾਉਣ ਦੀ ਬੇਸ਼ਮੀ ਨਹੀਂ ਕੀਤੀ ਦੇਖੋ ਜਿਸ ਤਰ੍ਹਾਂ ਵੀਡੀਓ ਦਿਖ ਰਹੀ ਆ ਉਹਨੂੰ ਵੀ ਉਹਨਾਂ ਨੇ ਸਾਈਡ ਤੇ ਫੜ ਕੇ ਖੜੇ ਗਿਆ ਪਰ ਜਦੋਂ ਉਹਨੂੰ ਰੋਕਿਆ ਗਿਆ ਸੀ ਉਦੋਂ ਗਨਮੈਨ ਨੂੰ ਚਾਹੀਦਾ ਕਿ ਪਿਸਤਲ ਆਪਣੀ ਕੱਢ ਲੈਂਦਾ ਤੇ ਜਦੋਂ ਉੱਤੇ ਪਹਿਲੀ ਗ੍ਰਪਾਨ ਮਾਰ ਗਈ ਸੀ ਹਮਲਾ ਕਰਦਾ ਉੱਤੇ ਗਨਮੈਨ ਨੇ ਕੋਈ ਕਾਰਵਾਈ ਨਹੀਂ ਕੀਤੀ ਬਿਲਕੁਲ ਉੱਤੇ ਗਨਮੈਨ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਇਹ ਸੇਮ ਹੀ ਗੱਲ ਹੋ ਗਈ ਅਗਰ ਉਦੋਂ ਜਦੋਂ ਸੁਧੀਰ ਸੂਰੀ ਜੀ ਤੇ ਗੋਲੀ ਚੱਲੀ ਸੀ ਉਦੋਂ ਹੀ ਉਹਨਾਂ ਗਨਮੈਨਾਂ ਨੇ ਕਾਰਵਾਈ ਕੀਤੀ ਜਾਂਦੀ ਤੇ ਸ਼ਾਇਦ ਅੱਜ ਇਹ ਹਸ਼ਰ ਉਹਦਾ ਨਾ ਹੁੰਦਾ ਬਸ ਇਹ ਉੱਤੇ ਹੋ ਕੇ ਆਈ ਹੈ ਕੀ ਇੱਥੇ ਮੀਡੀਆ ਵਿੱਚ ਗੱਲਬਾਤ ਹੋਈ ਬਸ ਇਹੀ ਆ ਜੀ ਕਿ ਦੇਖੋ ਉਦਾਂ ਆਪਾਂ ਕਹਿੰਦੇ ਆ ਕਿ ਅਸੀਂ ਗੁਲਾਮ ਆ ਠੀਕ ਆ ਕੀ ਗੱਲ ਆ ਫਿਰ ਇਹੀ ਆਪਣੀ ਇਹੀ ਖਾਲਸਤਾਨਾ ਦੀ ਮੰਗ ਆ ਕਿ ਇਹੀ ਆਜ਼ਾਦੀ ਚਾਹੁੰਦੇ ਆ ਆਪਾਂ ਕਿ ਕਿਸੇ ਨੂੰ ਕਿਰਪਾ ਨਾਲ ਦਿਨ ਦਿਹਾੜੇ ਵੱਢ ਕੇ ਕੋਈ ਸਾਡੇ ਦੇ ਪਰਚਾ ਨਾ ਹੋਵੇ ਇਹਨੂੰ ਆਜ਼ਾਦੀ ਕਹਿੰਨੇ ਆ ਆਪਾਂ ਇਦਾਂ ਦਾ ਖਾਲਸਤਾਨ ਸਾਨੂੰ ਨਹੀਂ ਚਾਹੀਦਾ ਬਿਲਕੁਲ ਅਸੀਂ ਖਾਲਸਤਾਨ ਦਾ ਮੈਂ ਬਿਲਕੁਲ ਰੋਧ ਕਰਦਾ ਜੀ ਠੀਕ ਹੈ ਜੀ ਅੱਜ ਭਗਵਾਨ ਸੈਨਾ ਸਖਤਨ ਵੱਲੋਂ ਰਾਹੁਲ ਗਾਂਧੀ ਦੀ ਅਰਤੀ ਯਾਤਰਾ ਕੱਢੀ ਗਈ ਤੇ ਉਹਨੂੰ ਚੇਤਾਵਨੀ ਦਿੱਤੀ ਗਈ ਜਦੋਂ ਜਦੋਂ ਕੋਈ ਹਿੰਦੂਆਂ ਨੂੰ ਟਾਰਗੇਟ ਕਰਕੇ ਲੈ ਜਾ ਹਿੰਦੂ ਸਮਾਜ ਨੂੰ ਟਾਰਗੇਟ ਕਰੇਗਾ ਭਗਵਾਨ ਸੈਨਾ ਮੂੰਹ ਤੋਂ ਜਵਾਬ ਦੇਗੀ ਅੱਜ ਅਸੀਂ ਇਹਦੀ ਇੱਕ ਅਰਤੀ ਯਾਤਰਾ ਹਾਲਗੜ ਤੋਂ ਲੈ ਕੇ ਹਾਤੀਗੜ ਤੋਂ ਲੈ ਕੇ ਹਾਲਗੜ ਤੱਕ ਚੱਗੀ ਕੱਢੀ ਰਾਹੁਲ ਗਾਂਧੀ ਨੇ ਜਿਹੜੇ ਸ਼ਬਦ ਬੋਲੇ ਸੀ Hindu insak ne ఉਦੋਂ Hindu insak de ਜਦੋਂ ਇਹਨਾਂ ਨੂੰ ਵੋਟਾ ਚਾਹੀਦੀ ਹੈ ਵੋਟਾਂਵਾਰੀ ਸਾਨੂੰ ਇਸਤੇਮਾਲ ਕੀਤਾ ਜਾਂਦਾ ਹੈ ਪਰ راہਲ ਗਾਂਧੀ ਜੈਸ ਪਾਰਟੀ ਤੋਂ ਇਹ ਨਾਕਟਿਆ ਗਿਆ ਇਹ ਕਾਂਗਰਸ ਦਾ ਪੱਠਾ ਭਾ ਦੇਗਾ ਮੇਰਾ ਗਿਰ ਕਰ ਦੇਗਾ ਲੇਕਿਨ راہਲ ਗਾਂਧੀ ਦਾ ਬਾਦ ਵਿੱਚ ਪੀਸੀ ਕੀ ਉਹਨਾਂ ਨੇ Hindu ਜਿਹੜੇ ਹਿੰਸਕ ਹੈ ਉਹ ਸਾਰੇ ਹਿੰਦੂਆਂ ਨੂੰ ਟਾਰਗੇਟ ਨਹੀਂ ਕੀਤਾ ਜੋ ਸੰਸਦ ਚ ਬੈਠੇ ਸੀ ਉਹਨਾਂ ਨੂੰ ਕਰ ਜੇ ਉਹਨਾਂ ਨੂੰ ਟਾਰਗੇਟ ਨਹੀਂ ਕਰਨਾ ਸੀ ਬੀਜੇਪੀ ਨੂੰ ਕਹਿੰਦਾ ਬੀਜੇਪੀ ਗਲਤ ਹਨ ਨੂੰ ਕਿਸੇ ਨਾਲ ਕੋਈ ਵਾਸਤਾ ਨਹੀਂ ਪਰ ਹਿੰਦੂ ਸਮਾਜ ਦਾ ਜਿੱਥੇ ਨਾਂ ਆਏਗਾ ਭਗਵਾਸਿਆਂ ਨਾਲ ਡੱਟ ਕੇ ਲੜਾਈ ਲੜੇਗੀ ਅਸੀਂ 14 ਸ਼ਹਿਰਾਂ ਚ 40 ਸਟੇਟਾਂ ਚ ਪੁੱਤਰਾ ਫੋਰ ਫੂਕ ਰਹੇ ਆ ਜੇ ਦਾ ਮਾਫੀ ਨਾਮਾ ਨਾ ਆਇਆ ਤੇ ਉਸ ਤੋਂ ਬਾਅਦ ਮੇਰੀ ਦਿੱਲੀ ਦੀ ਭਗਵਾਸਿਆਂ ਦੀ ਟੀਮ ਅਸੀਂ ਉੱਥੇ ਵੀ ਪੁੱਤਰਾ ਪੁਕਾਂਗੇ ਜਦੋਂ ਤੱਕ ਇਹਨਾਂ ਨੂੰ ਸਮਝ ਨਹੀਂ ਆਉਂਦੀ ਇਹਨਾਂ ਦੇ ਕਾਨੀ ਕੋਲ ਦੇ ਹਿੰਦੂ ਸਮਾਜ ਜਾਗਰ ਸਮਾਜ ਹਰ ਤਰ੍ਹਾਂ ਦਾ ਜਵਾਬ ਅਸੀਂ ਦੇਣਾ ਜਾਣਦੇ ਆ ਜੇਕਰ ਰਾਜਨੀਤਿਕ ਲਈ ਸਾਡੇ ਨਾਮ ਵਰਤੇ ਗਏ ਹਿੰਦੂ ਸਮਾਜ ਨੂੰ ਵਰਤਿਆ ਗਿਆ ਤੇ ਅਸੀਂ ਇਦਾਂ ਦੇ ਵਿਰੋਧ ਹੋਰ ਵੀ ਕਰਦੇ ਰਵਾਂਗੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਾਰਵਾਈ ਵੀ ਕਰਵਾਈ ਜਾਏਗੀ ਜਾਂ ਪੁਤਲਾ ਭੁੱਕੇ ਹੀ ਮਾਫੀ ਤੱਕ ਦੀ ਸੀਮਤ ਹੈ ਦੇਖੋ ਜੇਤੇ ਆਪਣੀ ਮਾਫੀ ਵਿਥਿਨ 7 ਡੇਸ ਮੰਗ ਲੈਂਦੇ ਆ ਉਹਨਾਂ ਤੱਕ ਸਾਡੀ ਕਾਰਵਾਈ ਚੱਲੀ ਰਹੇਗੀ 14 ਜ਼ਿਲ੍ਹਿਆਂ 4 ਸਟੇਟਾਂ ਨਹੀਂ ਹੋਏਗੀ ਪਰ ਅਸੀਂ ਦਰਖਾਸਤ ਦੇਵਾਂਗੇ ਆਪਣੇ ਮਾਨਯੋਗ ਗਵਰਨਰ ਸਾਹਿਬ ਨੂੰ ਕਿ ਹਿੰਦੂ ਭਾਵਨਾਵਾਂ ਨੇ ਠੇਸ ਪਹਾਈ ਜਿਹਨੇ ਟਾਰਗੇਟ ਹੀ ਕਰਨਾ ਸੀ ਪੋਲਿਟਿਕਲ ਨਾਂ ਲੈਂਦਾ ਬੀਜੇਪੀ ਦਾ ਅਸੀਂ ਕਿਸੇ ਰਾਜਨੀਤਿਕ ਪਾਰਟੀ ਦਾ ਸਮਰਥਨ ਨਹੀਂ ਕਰਦੇ ਪਰ ਜਿਸ ਵੇਲੇ ਹਿੰਦੂਆਂ ਦੀ ਗੱਲ ਆਊਗੀ ਭਗਵਾਨ ਸੈਨਾ ਆਪਣਾ ਰਤ ਦਾ ਅਖੀਰਲਾ ਬੂੰਦ ਵੀ ਉਤੇ ਨਿਸ਼ਾਅਰ ਕਰੇਗੀ ਜੈ ਜੀ ਦੀ ਜੀਤ ਸਨ ਕਿਦਾਂ ਦੇਖੋ ਸਨ ਉਤੇ ਹਮਲੇ ਹੋਣੇ ਸ਼ੁਰੂ ਹੋ ਗਏ ਜੀ ਕਿਦਾਂ ਦੇਖੋ ਜੀ ਇਹ ਸਰਕਾਰ ਦੀਆਂ ਇਲਾਕੀਆਂ ਹੈ ਜੇ ਸਾਡੀ ਕਟ ਮਿਨੋਰਟੀ ਆ ਤਾਂ ਸਾਡੀ ਆਵਾਜ਼ ਸੁਣੀ ਨਹੀਂ ਜਾਊਗੀ ਇਹਦਾ ਮਤਲਬ ਜੋ ਹਮਲਾ ਉਥੇ ਕੀਤਾ ਗਿਆ ਉਹ ਸਾਫ਼ ਤੌਰ ਤੇ ਦਿਖਦਾ ਪਿਆ ਸੀ ਉਹ ਇੱਕ ਧਾਰਮਿਕ ਤੌਰ ਤੇ ਬੰਦਾ ਜਿਹੜਾ ਇੱਕ ਬਾਣਾ ਪਾ ਕੇ ਆਇਆ ਜੋ ਸਤਿਕਾਰਯੋਗ ਸੀ ਪਰ ਉਸ ਨੇ ਉਸ ਬਾਣੇ ਦੀ ਕੋਈ ਇੱਜ਼ਤ ਨਹੀਂ ਰੱਖੀ ਮੈਂ ਸੋ ਸਿੱਖ ਵਿਦਵਾਨਾਂ ਨੂੰ ਕਹੂੰਗਾ ਵੀ ਇਹਨਾਂ ਲੋਕਾਂ ਨੇ ਕਾਰਵਾਈ ਕਰੇ ਜੇਕਰ ਇਹ ਕਾਰਵਾਈ ਨਹੀਂ ਹੁੰਦੀ ਤੇ ਮੈਂ ਸਰਕਾਰ ਦੀ ਨਿਰਾਸ਼ਾ ਕਿਨੂੰਗਾ ਸਿਰਫ ਫੜ ਲੈਣਾ ਪਰਚਾ ਦਰਜ ਕਰ ਲੈਣਾ ਇੱਕ ਸੰਕੇਤ ਪੰਜਾਬ ਦੇ ਹਿੰਦੂ ਵਾਲੇ ਸਾਫ਼ ਤੌਰ ਤੇ ਆ ਰਿਹਾ ਹੈ ਕਿ ਇਹ ਸਾਨੂੰ ਪੰਜਾਬ ਚੋਂ ਕੱਢਣਾ ਚਾਹੁੰਦੇ ਆ ਪਰ ਇਹਨਾਂ ਨੂੰ ਸਾਫ਼ ਤੌਰ ਤੇ ਸਾਡੀ ਭਗਵਾਨ ਜੀ ਇੱਕ ਚਿੱਟਾਵਲੀ ਲਾ ਲੋ ਜਿਹੜੇ ਲੋਕ ਸ਼ਰਾਰਤੀ ਨੇ ਸਿੱਖ ਸਾਡੇ ਭਰਾ ਨੇ ਸਾਡੇ ਸਿਕਾਣ ਚ ਵੀ ਨੇ ਪਰ ਜਿਹੜੇ ਲੋਕ ਬਾਣਾ ਪਾ ਕੇ ਜਾਂ ਗਲਤ ਟਿੱਪਣੀਆਂ ਕਰਕੇ ਉਸ ਤੋਂ ਬਾਅਦ ਤੁਸੀਂ ਇੱਕ ਚੀਜ਼ ਦੇਖੀ ਹੋਣੀ ਆ ਉਸ ਤੋਂ ਬਾਅਦ ਜਿਹੜਾ ਹਮਲੇ ਤੋਂ ਬਾਅਦ ਇੱਕ ਚੀਜ਼ਾਂ ਵਾਇਰਲ ਹੋਈਆਂ ਜਾਗੋ ਉਸ ਤੋਂ ਬਾਅਦ ਇੱਕ ਪਰੰਪਰਿਤ ਕਾਲੀ ਨੇ ਬਿਆਨ ਦਿੱਤਾ ਜਿਹੜਾ ਬੇਫਾਲਤੂ ਬਿਆਨ ਸੀ ਦੇਖੋ ਜੇ ਜਗੋ ਦੀ ਗੱਲ ਕਰਦੇ ਹੋ ਜੇ ਜਾਗੋ ਸਾਡੇ ਘਰ ਹੁੰਦੀ ਆ ਤੇ ਜਿਸ ਦਿਨ ਤੁਹਾਡੇ ਘਰ ਨੂੰ ਮੁੜ ਗਈ ਉਸ ਦਿਨ ਤੁਸੀਂ ਸਾਡੇ ਨਾਲ ਸਰਕਾਰਾਂ ਧੱਕਾ ਕੀਤਾ ਪਰ ਮੈਂ ਕਹੂੰਗਾ ਆਪਸੀ ਰਿਸ਼ਤੇ ਨਾ ਖਰਾਬ ਕਰੀਏ ਆਪਾਂ ਇੱਕਮ ਨਾ ਕਰੀਏ ਜੇਕਰ ਇਦਾਂ ਦੇ ਹਮਲੇ ਸਾਡੇ ਹਿੰਦੂ ਸਮਾਜ ਤੇ ਹੁੰਦੇ ਰਹੇ ਤੇ ਫਿਰ ਸਾਡੇ ਸਮਾਜ ਵਿੱਚ ਜਿਹੜੀ ਸਹਿਮ ਹੈ ਉਹ ਪੰਜਾਬ ਛੱਡ ਦੇ ਮਜਬੂਰ ਹੋ ਜਗੀ ਦੇਖੋ ਗੱਲਬਾਤ ਕੀ ਹੁੰਦੀ ਆ ਜਦੋਂ ਕਿਸੇ ਨੂੰ ਸੁਰੱਖਿਆ ਦੀ ਜ਼ਰੂਰਤ ਹੁੰਦੀ ਆ ਸਰਕਾਰ ਨਹੀਂ ਵਿੰਦੀ ਪਰ ਇਤਨਾ ਇਨਸੀਡੈਂਟ ਤੋਂ ਬਾਅਦ ਤਿੰਨ ਤਿੰਨ ਚਾਰ ਚਾਰ ਬੰਦੇ ਦੇ ਦਿੱਤੇ ਜਾਂਦੇ ਆ ਉਹਦਾ ਕੋਈ ਫਾਇਦਾ ਨਹੀਂ ਜਾਨ ਬਚ ਗਈ ਤੇ ਤੁਹਾਨੂੰ ਮਿਲ ਜਾਣਗੇ ਨਾ ਪਛੀ ਤੁਹਾਡੇ ਪਰਿਵਾਰ ਨੂੰ ਮਿਲ ਜਾਣਗੇ ਬਸ ਇੰਨੀ ਕੀ ਇਹਨਾਂ ਨੇ ਪਾਲਸੀ ਰੱਖੀ ਆ Hindu ਸਮਾਜ ਦੀ ਤੇ ਲੀਡਰਾਂ ਦੀ ਜਿਹੜੀ ਜ਼ਿੰਦਗੀ ਆ ਉਹ ਇੱਕ ਦਾਤ ਲਾਤੀ ਸਰਕਾਰ ਨੇ ਇਹਨਾਂ ਨੂੰ ਕਦੀ ਵੀ ਇੰਨੀ ਅਗਲੀਆਂ ਹੀ ਮੂਸੇ ਵਾਲੇ ਦਾ ਕਤਲ ਹੋਇਆ ਇਥੇ ਇਹਨਾਂ ਕਤਲੀਆਂ ਨੂੰ ਪਰ ਜਿਹੜੀਆਂ ਚੀਜ਼ਾਂ ਸਾਡੇ ਕੋਲ ਦਿਨ-ਦਿਨ ਸਿਕਿਉਰਟੀਆਂ ਘਟਾਈਆਂ ਜਾ ਰਹੀਆਂ ਐ ਬਿਲਕੁਲ ਕਟਾ ਦਿਓ ਸਾਨੂੰ ਕੋਈ ਇਤਰਾਜ਼ ਨਹੀਂ ਪਰ ਪੰਜਾਬ ਚ ਇਹੋ ਜਿਹਾ ਮਾਹੌਲ ਬਣਾਓ ਵੀ ਸਾਨੂੰ ਸਿਕਿਉਰਟੀ ਦੀ ਜਰੂਰਤ ਹੀ ਨਾ ਪਵੇ ਕੱਲ ਮੈਨੂੰ ਇੱਕ ਥ੍ਰੈਟ ਆਈਆ ਮੈਂ ਉੱਥੇ ਪਹੁੰਚਿਆ ਮੈਨੂੰ ਫੋਨ ਆਉਂਦਾ ਹੈ ਹਾਂ ਥਾਪਰ ਦਾ ਪਤਾ ਲੈਣ ਪਹੁੰਚ ਗਿਆ ਮੈਂ ਤੈਨੂੰ ਹੁਣੇ ਸੁਣਾ ਸਕਦਾ ਮੈਂ ਰਿਕਾਰਡ ਕੀਤਾ ਹੈ ਸੁਣਾਵਾ ਕੰਮ ਦਾ ਲੈਣ ਪਹੁੰਚ ਗਿਆ ਹੁਣ ਅਗਲੀ ਵਾਰੀ ਤੇਰੀ ਦੱਸੋ ਇਹਨਾਂ ਲੋਕਾਂ ਨੂੰ ਅਸੀਂ ਕੀ ਕਹੀਏ ਇਹ ਲੋਕ ਸਾਨੂੰ ਠਰੋਣਾ ਚਾਹੁੰਦੇ ਆ ਵਿਕਤੀ ਮੈਂ ਹਲੇ ਕੁਛ ਨਹੀਂ ਦਿੱਤਾ ਹੋ ਗਿਆ ਅਗਲਾ ਨੰਬਰ ਕਹਿੰਦਾ ਤੁਹਾਡਾ ਏ ਵੇਖੋ ਅਸੀਂ ਚੂੜੀਆਂ ਨਹੀਂ ਪਈਆਂ ਸਾਫ਼ ਸੁਥਰੀ ਗੱਲ ਹੈ ਧਸ ਕੇ ਆਏ ਹੋ ਖੁੱਲੇ ਆ ਮ ਆ ਧਮਕੀਆਂ ਦੇਣ ਦੀ ਜ਼ਰੂਰਤ ਨਹੀਂ ਜਦ ਤੱਕ ਸਾਹ ਆ ਆਪਣੇ ਸਮਾਜ ਦਾ ਕੰਮ ਕਰਨ ਲਈ ਆਏ ਆ ਚੰਗੇ ਪਰਿਵਾਰਾਂ ਚੋਂ ਆ ਆਨੂੰ ਕਿਸੇ ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆ ਪਰ ਪੰਜਾਬ ਦਾ ਮਾਹੌਲ ਨਾ ਖਰਾਬ ਕਰਾ ਸਾਨੂੰ ਧਮਕਾਉਣਾ ਅਸੀਂ ਕੋ ਪੰਜਾਬ ਛੱਡ ਕੇ ਨਹੀਂ ਚੱਲੇ ਅਸੀਂ ਗਏ ਤਗੜੇ ਹੋਗੇ ਲੜਾਂਗੇ ਚਾਰ ਚਰ ਗੰਨਮੈਨ ਮਿਲਣਾ ਕਿ ਕਿਸੇ ਕੋ ਗੋਲੀ ਨਾ ਚਲਾਈ ਜਾਵੇ ਔਰ ਨਾਲ ਵੀ ਗੰਨਮੈਨ ਨੇ ਕਨਾਲ ਉਸ ਦੀ ਸੂਰੀ ਕਤਲ ਦਾ ਜਿਹੜੇ ਹੋਇਆ ਸੀ ਅਸੀਂ ਉਦੋਂ ਨਹੀਂ ਮੈਸੇਜ ਕੋਈ ਕਲੀਅਰ ਕੀਤਾ ਅਜੇ ਤੱਕ ਦੇਖੋ ਜੇ ਸਿਕਿਉਰਿਟੀ ਦੇਣੀ ਆ ਤੇ ਕੋਈ ਟ੍ਰੇਨ ਦਿਓ ਜਿਹੜਾ ਕੋਈ ਕੰਮ ਕਰੇ ਉਹਦੇ ਵਿੱਚ ਸਿਕਿਉਰਿਟੀ ਦਾ ਕਿੰਨਾ ਕੁ ਰੋਲ ਆ ਤੁਸੀਂ ਵੇਖ ਲਿਆ ਸਾਰਿਆਂ ਨੇ ਗੰਨਮੈਨ ਨੇ ਕਿੰਨਾ ਕੁ ਬਚਾਇਆ ਕੀਤਾ ਸਭ ਨੂੰ ਵੇਖ ਲਿਆ ਬਾਕੀ ਉਹਦੀ ਵਧੀ ਸੀ ਉਹ ਬਚ ਗਿਆ ਫਿਲਹਾਲ ਫਿਲਹਾਲ ਦੀ ਗੱਲ ਠੀਕ ਆ ਅੱਗੇ ਦਾ ਮੈਂ ਕੁਝ ਕਹਿ ਨਹੀਂ ਸਕਦਾ ਪਰ ਸਿਕਿਉਰਿਟੀ ਜਿਹੜੀ ਪੰਜਾਬ ਸਰਕਾਰ ਸਾਨੂੰ ਦਿੰਦੀ ਆ ਬੜੇ ਤਰਸਦੇਹਾਰ ਤੇ ਦਿੰਦੀ ਆ ਜਿਹੜੀ ਸਟੋਰੀ ਦੇ ਨਹੀਂ 45 ਸਾਲ ਤੋਂ ਬਾਹਰ ਦੇ ਬੰਦੇ ਵੀ ਸਾਨੂੰ ਜਿਹੜਾ ਤਰਸਦੇਹਾਰ ਤੇ ਨਹੀਂ ਦੇਣੀ ਹੁੰਦੀ ਪਰ ਤੁਸੀਂ ਲੀਡਰਾਂ ਨੇ ਵੇਖੋ ਨਵੇਂ ਜੰਗ ਮੁੰਡੇ ਲੱਗੇ ਆ ਟਰੇਨ ਮੁੰਡੇ ਲੱਗੇ ਆ ਜਿਨ੍ਹਾਂ ਨੂੰ ਕੋਈ ਥ੍ਰੈਟ ਹੀ ਨਹੀਂ ਜਿਹੜੇ ਲੋਕ ਥ੍ਰੈਟ ਜਨੇ ਉਹਨਾਂ ਨੂੰ ਸੁਰੱਖਿਆ ਦਿਓ ਜਿਹੜੇ ਨਹੀਂ ਲੈ ਅਸੀਂ ਆਪ ਕਹਿੰਦੇ ਆ ਜੇ ਅਸੀਂ ਨਹੀਂ ਥ੍ਰੈਟ ਜ ਵਾਪਸ ਲੈ ਜਾਓ ਸਾਨੂੰ ਕੋਈ ਤਰ੍ਹਾਂ ਨਹੀਂ ਪੰਜਾਬ ਸਰਕਾਰ ਦੇ ਬੋਝ ਨਹੀਂ ਬਣਾ ਚਾਹੁੰਦਾ ਪਰ ਕੱਟ ਮਿਨੋਰਟੀ ਹੋਣ ਕਰਨ ਸਾਡਾ ਰਾਈਟ ਬੰਦਾ ਸੁਰੱਖਿਆ ਦਾ ਸਾਨੂੰ ਸੁਰੱਖਿਅਤ ਕਰੋ ਜਿਲ੍ਹਾ ਪ੍ਰਸ਼ਾਸਨਕ ਨੂੰ ਮੈਂ ਕਰਦਾ ਹਾਂ ਇਹਨਾਂ ਤਮਕੋਲ ਵਾਲੇ ਲੋਕਾਂ ਨੂੰ ਉਚਿਤ ਕਾਰਵਾਈ ਕਰਨ ਤੇ ਲੱਭਣ